ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵਿਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਜਿੰਦਰ ਸਿੰਘ, ਪਿੰਡ ਜਲਾਲ, ਨੇੜੇ ਭਗਤਾ ਭਾਈ ਕਾ।
ਠੀਕ ਆ ਬਾਈ, ਜ਼ਿਲ੍ਹਾ ਬਠਿੰਡਾ ਹਨਾ ਬਾਈ?
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਪੈ। ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਇਕਾਨਵੇਂ ਇੱਕ ਸੌ ਅਠਾਨਵੇਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ,
ਇਹ ਤੀਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਬਾਈ ਵੀਹ ਦਿਨਾਂ ਜੀ।
ਤੀਜਾ ਸੂਆ, ਵੀਹ ਕੁ ਦਿਨਾਂ ਦੀ ਬਾਈ ਕੱਚੀ ਦੱਸਦਾ ਬਾਈ।
ਹਾਂਜੀ,
ਤੇ ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹਦਾ ਦੂਜੇ ਸੂਏ ਵੀਹ ਲੀਟਰ ਸੀ ਜੀ।
ਦੂਜੇ ਸੂਏ ਦਾ ਵੀਹ ਲੀਟਰ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ।
ਹਾਂਜੀ ਹਾਂਜੀ
ਥਣ ਚੈੱਕ ਕਰ ਲਓ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਢਿੱਲਾਂ ਦੱਸਦੀਆਂ, ਆਰਡਰ ਵਾਕਈ ਚੰਗਾ ਤਿਆਰ ਕਰੂ, ਕੱਚੀ ਕੱਚੀ ਆ ਲੈ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਬਾਈ, ਸਾਰੀਆਂ ਕੱਢੂ। ਹਾਂਜੀ,
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਮੁੱਲ ਕੀ ਰਹੂ ਬਾਈ ਇਹਦਾ?
ਮੁੱਲ ਇਹਦਾ ਬਾਈ ਮੁੱਲ ਜਾਇਜ਼ ਹੋਊਗਾ, ਜਾਣੀ ਕਿ ਫੋਨ ਤੇ ਕਰਾਂਗੇ।
ਠੀਕ ਆ ਠੀਕ ਆ, ਖੋਲ ਦੇ ਪਈ ਮਾੜੀ, ਤੋਰ ਕੇ ਦਿਖਾ ਦੇ।
ਹਾਂਜੀ,
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਰਾਜੀ ਰੂਜੀ ਫੁੱਲ ਆ, ਵੱਡਾ ਕੱਦ ਕਾਠ ਆ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ। ਤੇ ਭਰਾ ਦੇ ਘਰ ਦੀ ਵੈੜ ਆ ਬਾਈ। ਤੇ ਥੋੜੀ ਜੀ ਪਹਿਲਾਂ ਵਿਕਾਊ ਕਰਤੀ, ਜੇ ਕਦੇ ਭਰੀ ਭੁਰੀ ਹੁੰਦੀ ਬਾਈ ਲੇਵਾ ਲੂਵਾ ਇਹਨੇ ਕਮਾਲ ਦਾ ਤਿਆਰ ਕਰਨਾਗਾ। ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਠੰਡੀ ਸੀਲ ਆ ਹਨਾ ਬਾਈ?
ਪੂਰੀ ਪੂਰੀ ਬਾਈ, ਪੂਰੀ ਠੰਡੀ ਆ ਬਾਈ, ਕੋਈ ਇਹੋ ਜੀ।
ਹਾਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀ।
ਹਾਂਜੀ ਹਾਂਜੀ,
ਮੁੱਲ ਆ ਜਿਹੜਾ ਦਾ ਫੋਨ ਤੇ ਹੋਣਾ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੀ ਹੋਣਾ, ਤੇ ਕੱਚੀ ਦੇ ਹਿਸਾਬ ਨਾਲ ਮੁੱਲ ਹੋਣਾ ਜਾਇਜ਼ ਹੋਊਗਾ। ਤਿਆਰ ਹੋ ਕੇ ਵੈੜ ਚੰਗੀ ਦਿੱਖ ਦੇਊਗੀ, ਲੇਵਾ ਲੂਵਾ ਬਹੁਤ ਚੰਗਾ ਬਣਾਊਗੀ। ਢਿੱਲਾਂ ਦੱਸਦੀਆਂ, ਹਾਂ ਇੱਕ ਵਾਰੀ ਢਿੱਲਾਂ ਫੇਰ ਦਿਖਾ, ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਲੈ ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਲੈ ਕਰਮ ਵਾਲੀ ਨੂੰ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀ।
ਪੂਰੀ ਪੂਰੀ ਠੰਡੀ ਸੀਲ ਆ ਬਾਈ, ਪੂਰੀ ਠੰਡੀ ਸੀਲ ਆ, ਇਹੋ ਜੀ ਕੋਈ ਗੱਲ ਹੀ ਨਹੀਂ ਵੀ ਬੈੜ ਕੋਈ ਹੱਲ ਚੱਲ।
ਹੂੰ ਓਕੇ। ਤੇ ਕਿਸੇ ਵੀ ਭਰਾ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।